ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈਗਾ ਜਿਹੜਾ ਸਵੇਰ ਦਾ ਗਾ, ਸੱਤ ਵੱਜਣ ਵਾਲੇ ਨੇਗੇ। ਆਪਾਂ ਕੰਮ ਨਹੀਂ ਛੱਡਣਾ ਜਿੰਨਾ ਕੁ ਹੁੰਦਾ। ਆਪਾਂ ਆਏ ਹੋਏ ਆ ਰਾਜੀਏ ਤੇ ਘਿਓ ਮਾਰ ਰਿਹਾ ਇੱਧਰ, ਘਿਓ ਤੱਤਾ ਧਰਿਆ ਹੋਇਆ। ਆਮਣ ਕਹਿੰਦੀ ਘਿਓ ਬਣਾਉਣ ਵਾਲਾ ਪਿਆ ਗਾ। ਮੈਂ ਕਿਹਾ ਮੈਂ ਵਿਹਲੀ ਖੜੀ ਆ, ਮੈਂ ਘਿਓ ਬਣਾ ਦਣੀ ਆ, ਘਿਓ ਬਣਾਉਣੀ ਆਂਗੀ।
ਅੱਛਾ, ਇੱਥੇ ਧਰ ਲਿਆ ਛੋਟੇ ਭਾਂਡੇ।
ਹੋ ਆਹ ਮੈਂ ਨਿਚੋੜ ਕੇ ਧਰ ਲੈ, ਬਸ ਬਣ ਜੂ ਹੁਣ ਤਿਆਰ। ਉਹਨੂੰ ਕਿਹੜੇ ਭਾਂਡੇ 'ਚ ਪਾਉਣਾ ਦੱਸ ਦੇ, ਇਹ ਤਾਂ ਹੁਣ ਬਣ ਜੂਗਾ।
ਅੱਛਾ, ਐ ਕਿਵੇਂ ਬਣੂਗਾ ਹਲੇ ਛੇਤੀ?
ਅਹੀਂ ਬਣ ਜੂ, ਤੈਨੂੰ ਬਣਾ ਕੇ ਦਿਖਾਉਂ। ਤੂੰ ਤਾਂ ਉਹੀ ਪਹਿਲਾਂ ਤੱਤਾ ਕਰ ਦਿਓ, ਫਿਰ ਜਮਾਉਣੀ ਆ, ਫਿਰ ਦੁਬਾਰਾ ਤੱਤਾ ਕਰ ਦਿਓ। ਮੈਂ ਤਾਂ ਹੁਣ ਤਿਆਰ ਦੂੰ, ਭਾਂਡਾ ਦੇ ਦੇ ਤੇਰਾ।
ਲੈ ਦੇਖੋ ਤਰੀਕੇ ਭਾਈ ਧੀਆਂ ਦੇ ਹਨਾ।
ਹੋਰ ਕਈ ਜਣਾਂ ਦੇ ਨਾ ਮੱਖਣੀ ਇਕੱਠੀ ਕਰੀ ਬੈਠੀਆਂ ਤੀਆਂ, ਰੋਜ਼ ਰੜਕਦੀਆਂ ਨੇਗੀਆਂ।
ਚਲ ਹੁਣ ਮਾਂ ਦਾ ਘਿਓ ਵੀ ਸਾਂਭਦੂਗੀ। ਇੱਕ ਕੌਲਾ ਭਰਿਆ ਪਿਆ ਤੇ ਉਹ ਚੱਕ ਲਿਆ ਨਾ।
ਹਾਂ, ਇੱਕ ਕੌਲਾ ਸੀ, ਇੱਕ ਤੁਸਕ ਸੀ, ਇੱਕ ਡੋਂਗਾ ਜਿਹਾ ਸੀ, ਤਿੰਨ ਭਾਂਡਿਆਂ 'ਚ ਸੀਗੀ ਮੱਖਣੀ।
ਚੰਗਾ। ਹਾਂ, ਤਿੰਨ ਭਾਂਡੇ ਤੇ ਗਰਮੀ ਵਾਲੀ ਹੈ।
ਆਮਣ ਕਹਿੰਦੀ ਫਰਿੱਜ ਭਰਿਆ ਪਿਆਗਾ ਡੋਂਗੇ ਕੌਲਿਆਂ ਨਾਲ, ਮਹੱਲਾ ਮੈਂ ਵਿਹਲੇ ਕਰਾਂ।
ਉਹ ਵੱਡੇ ਧੰਮੇ ਚ ਪਾ ਲੈਣੀ, ਫਿਰ ਇੱਕ ਚ ਹੀ ਪੈ ਜਾਣਾ। ਵੱਡਾ ਵੀ ਹੈਗਾ ਆਪਣੇ ਉਹ ਉੱਥੇ ਪਿਆ।
ਕਿੱਥੇ ਆ? ਉਹ ਪੇਪਾ ਅਲਟਾਵਾ ਵਿੱਚ ਹੁਣ।
ਇਹ ਚ ਵੀ ਨੀ ਪੈਣਾ, ਇੱਕ ਤੂੰ ਵੱਡਾ ਹੋਰ ਹੈ। ਹੁਣ ਤਾਂ ਇਹ ਚ ਹੀ ਧਰ ਲਾ, ਚੱਲ ਕੋਲੇ ਖੜੀ ਰਹਿ।
ਚੱਲ ਬਸ ਹੁਣ ਮੈਂ ਇਹ 'ਚ ਹੀ ਧਰ ਲਿਆ। ਕੋ ਕੋਲੇ ਹੀ ਖੜੂ, ਕੋਲੇ ਖੜ ਕੇ ਬਣੂ।
ਤੇ ਮੈਂ ਮਚਾਉਣੀ ਆ ਚੁੱਲ੍ਹੇ 'ਚ ਅੱਗ ਤੇ ਕੜੀ ਦਾ ਪਤੀਲਾ ਕਰਦੇ ਆ।
ਹਾਂ
ਹੁਣ ਤਾਂ ਖਾਵਾਂਗੇ ਰੋਟੀ ਤੇ ਕੜੀ ਕਰਾਂਗੇ ਖੁੱਲੀ, ਦੁਪਹਿਰੇ ਕਰਾਂਗੇ ਨੂਣ ਵਾਲੇ ਚੌਲ, ਨਾਲੇ ਹਲਕੇ ਨੇ ਤੇ ਨਾਲੇ ਗਰਮੀ ਆ।
ਚੱਲ ਠੀਕ ਹੈ, ਠੀਕ ਠੀਕ ਹੈ, ਬਸ ਮੈਂ ਕਿਆ ਬਣਾਉਣੀ ਆ।
ਤੇ ਉਹਦਾ ਧਿਆਨ ਰੱਖ ਆਪਦੇ ਘਿਓ 'ਚ, ਠੀਕ ਆ?
ਉਹ ਵਗ ਗਿਆ ਉਹ ਤਾਂ ਸਕੂਟਰੀ ਤੇ ਗੇੜਾ ਲੈਣ। ਬਾਹਲੀ ਦੂਰ ਨਾ ਜਾਇਓ। ਪ੍ਰਭ ਜੋਤ ਆ, ਉਹਨੂੰ ਵੀ ਆਏ ਹੁੰਦਾ ਵੀ ਹਨਾ ਕੁੜੀਆਂ ਨਾਲ ਖੇਡੀ ਜਾਂਦੀ ਆ ਵਧੀਆ। ਤੇ ਘਿਓ ਬਣਦਾ ਆਪਣਾ ਬਸ, ਤਾਂ ਉਹੀ ਤਰੀਕਾ ਜਿਹੜਾ ਆਪਾਂ ਬਣਾਉਣੇ ਹੁੰਦੇ ਆਂਗੇ ਆਪਣੇ ਪਿੰਡ ਤੇ ਤਿਆਰ ਦਾਣੀ। ਇਹ ਪਹਿਲਾਂ ਨਾ ਤੱਤਾ ਕਰਦੀਆਂ ਨੇ, ਫਿਰ ਉਹਨੂੰ ਜਮਾਉਂਦੀਆਂ ਨੇ, ਫਿਰ ਦੁਬਾਰੇ ਭਾਂਡੇ 'ਚ ਪਾਉਂਦੀਆਂ ਨੇ। ਮੈਂ ਤਾਂ ਬਸ ਕੇਰਾਂ ਹੀ ਤੱਤਾ ਕਰਕੇ ਹੁਣ ਉਹ ਕਰ ਦੂੰ, ਮਹੱਲਾ ਮੈਂ ਬਣਾ ਕੇ ਦੇਵਾਂ ਤੇ ਉਹ ਸੋਨੂੰ ਇੱਕ ਇਹਨਾਂ ਦੇ ਹਰ ਵਕਤ ਦਿਹਾੜੀ ਰਹਿੰਦੇ ਨੇ, ਬਸ ਚਾਹ ਰੋਟੀ 'ਚ ਰੁੱਝੀਆਂ ਰਹਿੰਦੀਆਂ ਨੇਗੀਆਂ। ਮੈਂ ਲਾ ਖੜੀ ਖੜੀ ਮੈਂ ਕੀ ਕਰਦੀ ਹਾਂ ਵਿਹਲੀ, ਮੈਂ ਬਣਾ ਦਿੰਦੀ ਹਾਂ ਘਿਓ। ਦੇਖੋ ਜੀ ਰੱਬ ਦੇ ਰੰਗ, ਸਵੇਰੇ ਇੰਨੀ ਗਰਮੀ ਸੀ, ਇੰਨੀ ਗਰਮੀ ਸੀ, ਕਿਸੇ ਨੇੜੇ ਤੇੜੇ ਮੀਂਹ ਪਿਆਗਾ। ਤੇ ਉਹ ਹੈ ਦੇਖ ਲੈ ਮੇਰੀ ਭਰਜਾਈ ਕਹਿੰਦੀ ਮੈਨੂੰ ਚਿਹੜਾ ਕਰਦੇ, ਕਹਿੰਦੀ ਰਜਾਈ ਕੱਢ ਲੈ। ਹੁਣ ਨਾ ਠੰਡਾ ਹੋ ਗਿਆ ਮੌਸਮ ਕੁਛ ਤਾਂ ਇਹਨੇ ਸਾਡੀ ਮਸਲੀ ਨੇ ਠੰਡਾ ਕਰਤਾ ਵਿਹੜਾ, ਸਾਡੀ ਮਸਲੀ ਨੇ ਪਾਣੀ 'ਚ ਠੰਡਾ ਕਰਤਾ ਵਿਹੜਾ। ਤੇ ਕੁਛ ਹਵਾ ਚੱਲ ਪਈ, ਨੇੜੇ ਤੇੜੇ ਮੀਂਹ ਜ਼ਰੂਰ ਪਿਆਗਾ। ਸਵੇਰੇ ਜ਼ਰੂਰ ਉੱਠਿਆ ਬਹੁਤ ਬੱਦਲਵਾਈ ਸੀ।
ਪਹਿਲਾਂ ਆਪਾਂ ਨੂੰ ਐਂ ਪਿਆ ਵੀ ਆਪਣੇ ਆਊਗਾ, ਹੁਣ ਆਪਣੇ ਪਹਿਲਾਂ ਆਈ ਸੀ ਵੀ ਆਪਣੇ ਆਊਗਾ।
ਹੈ ਹਾਂ, ਪਹਿਲਾਂ ਬੱਦਲਵਾਈ ਬਹੁਤ ਸੀ। ਸਾਡੀ ਮਸਲੀ ਦੇਖੋ ਸੋਹਣੇ ਵੀ ਐ ਪਾਈਪ ਨਾਲ ਧੋਂਦੀ ਹੈਗੀ।
ਇਹ ਪਾਣੀ 'ਚ ਖੁਸ਼ ਰਹਿੰਦੀ ਹੈਗੀ।
ਓਏ ਸਾਡੀ ਕੁੜੀ ਰਹਿੰਦੀ ਨਹੀਂ ਇੱਥੇ, ਮੈਂ ਰਹਿ ਪਾ ਰਹਿ ਪਾ, ਇਹਨੂੰ ਘਰ ਦੀ ਬਾਹਰ ਸੋਚ ਲੱਗੀ ਪਈ ਹੈ।
ਨਾ ਤੇ ਤੇਰੇ ਬਾਈ ਨੂੰ ਔਖਾ ਹੋ ਜਾਣਾ ਖੇਤ ਆਉਣਾ ਆ ਕੇ ਹਨਾ।
ਇੱਕ ਦਿਨ ਹੋਰ ਰਹਿ ਪਾ, ਕੁਛ ਨਹੀਂ ਹੁੰਦਾ। ਹੁਣ ਤਾਂ ਸਾਡੀ ਮੈਂ ਤਾਂ ਮਿਲ ਪਈਆਂ ਬਾਈ ਤੋਂ।
ਕੁਛ ਕਿਉਂ ਨਹੀਂ ਹੁੰਦਾ, ਮੈਂ ਤਾਂ ਮਿਲ ਪੀਗਾ, ਹੋਰ ਕੰਮ ਬਹੁਤ ਹੋ ਜਾਂਦੇ ਨੇ।
ਬਾਈ ਨੇ ਸਾਡੇ ਨੇ ਭਾਈ ਕੀ ਕੀਤਾ, ਸਾਡੀ ਕੁੜੀ ਨੂੰ ਔਖਾ ਨਹੀਂ ਕੀਤਾ। ਮੈਂ ਜਿਵੇਂ ਮਰਜ਼ੀ ਧਾਰ ਕੱਢ ਲਈ, ਉਹਨੇ ਕੱਢ ਲਈ।
ਹਾਂ, ਹੋਰ ਧਾਰ ਜਿਵੇਂ ਮਰਜ਼ੀ ਕੱਢ ਲਈ ਹਨਾ।
ਆ ਤੈਨੂੰ ਨਹੀਂ ਕਿਹਾ ਹੈਗਾ, ਦੇਖ ਲੈ।
ਹਾਂ, ਧਾਰ ਜਿਵੇਂ ਮਰਜ਼ੀ ਕੱਢ ਲਈ ਬਾਈ ਨੇ।
ਹਾਂ,
ਜਿਹੜੀ ਆਥਣੇ ਚਾਦਰ ਵਿਛਾਈ ਤੀ, ਤੜਕੇ ਵਿਛਾਈ ਤੀ, ਆਥਣੇ ਧੋਤੀ, ਆਥਣੇ ਵਿਛਾਈ ਤੀ, ਹੁਣ ਧੋਤੀ।
ਉਹ ਜਵਾਕਾਂ ਦਾ ਉਹ ਆ ਨਾ ਭਾਈ।
ਜਵਾਕ ਨਾ ਮਾੜਾ ਮੋਟਾ ਕੋਈ ਸਬਜ਼ੀ ਜਾਂ ਕੋਈ ਸੌਸ ਵਗੈਰਾ ਡੋਲ ਦਿੰਦੇ ਨੇਗੇ ਤੇ ਉਹ ਫਿਰ ਪਾਣੀ ਉਹਦੀ ਕੱਢ ਦਿੰਦੀ ਹੈ ਮਸਲੀ ਸਾਡੀ। ਲੋ ਜੀ, ਆਪਾਂ ਜਾਂਦੇ ਆ ਬਾਹਰਲੇ ਘਰੇ। ਚਲੋ ਹੱਸ ਖੇਡ ਕੇ ਨਾ ਟਾਈਮ ਲੰਘ ਗਿਆ। ਤਾਂ ਬਥੇਰਾ ਕਹਿੰਦੇ ਨੇ, ਕਹਿੰਦੇ ਇੱਕ ਰਾਤ ਹੋਰ ਲਾ ਜਾਓ, ਫਿਰ ਜੀ ਵੀ ਲੱਗਿਆ ਹਨਾ। ਆਪਦੇ ਘਰ ਪਰ ਜਾਣਾ ਵੀ ਜ਼ਰੂਰੀ ਆ ਹਨਾ। ਤਾਂ ਭੈਣ ਭਾਈ ਕਹਿੰਦਾ ਹੀ ਹੁੰਦਾ ਗਾ, ਦੋ ਦਿਨ ਲਾ ਗਏ, ਦੋ ਰਾਤਾਂ ਵਧੀਆ ਹਨਾ ਮਿਲ ਗਏ। ਆਪਦਾ ਵੀ ਘਰ ਦੇਖਣਾ ਹੁਣ ਇਹਨਾਂ ਨੂੰ ਵੀ। ਖੇਤੋਂ ਆ ਕੇ ਮੱਝਾਂ ਨੂੰ ਪਾਣੀ ਪਿਆਉਂਦੇ ਨੇ, ਖੇਤੋਂ ਆ ਕੇ ਕੱਖ ਕੰਡਾ ਪਾਉਂਦੇ ਨੇ ਹਨਾ, ਸਵੇਰੇ ਨਿਬੇੜ ਕੇ ਜਾਂਦੇ ਨੇ। ਕਿੱਥੇ ਉਹ ਠੰਡੇ ਠੰਡੇ ਜਾ ਕੇ ਆਪਦਾ ਘਰੇ ਕੰਮ ਕਰ ਲੈਂਦੇ ਨੇਗੇ। ਤੇ ਹੁਣ ਲਾਈਟ ਹਜੇ ਚੱਲੀ ਜਾਂਦੀ ਹੈਗੀ ਮੋਟਰਾਂ ਵਾਲੀ, ਤੇ ਹੁਣ ਬਾਹਰੇ ਕੱਢੀਆਂ ਨੇ ਮੱਝਾਂ, ਟੋਕੇ ਟਰਾਲੀ ਆ ਗਈ ਆ, ਕੁਛ ਕਰਕੇ ਮੱਝਾਂ ਨੂੰ ਪਾ ਦਿੱਤਾ ਦਿਹਾੜੀਆਂ ਨੇ ਤੇ ਰੋਟੀ ਖਾਈ ਜਾਂਦੇ ਨੇ ਵਿਚਾਰੇ। ਫਿਰ ਮੈਂ ਇੱਧਰ ਨੂੰ ਆ ਗਈ, ਮੈਂ ਸੰਗਦੇ ਨੇ ਵਿਚਾਰੇ। ਲੋ ਜੀ, ਆਪਾਂ ਤਸਵੀਰਾਂ ਨਾਲ ਗੱਲਾਂ ਕਰ ਲਈਏ। ਤੇ ਕਹਿੰਦੇ ਹੁੰਦੇ ਨੇ ਮਾਂ ਪਿਓ ਸਦਾ ਨਹੀਂ ਰਹਿੰਦਾ ਹਨਾ, ਤੇ ਪੇਕੇ ਤਾਂ ਭਾਈ ਭਰਜਾਈ ਨਾਲ ਹੁੰਦੇ ਨੇਗੇ। ਤੇ ਜੇ ਸਾਡੇ ਪਾਪਾ ਜੀ ਅਸੀਂ ਛੁੱਟੀਆਂ 'ਚ ਆਉਂਦੇ ਨਾ, ਸਾਡਾ ਇੰਨਾ ਚਾਅ ਕਰਦੇ ਤੇ ਅਸੀਂ ਆਉਣੇ ਆ ਵੀ ਸਾਨੂੰ ਹਨਾ ਘਾਟ ਤਾਂ ਕੋਈ ਹੈ ਨਹੀਂ ਗੀ ਵੀ ਆਹ ਚੀਜ਼ ਦੀ ਘਾਟ ਆ ਜਾਂ ਆਹ ਚੀਜ਼ ਦੀ ਘਾਟ ਹੈਗੀ। ਤਰਸੇਮ ਪਾਪਾ ਜੀ ਨੂੰ ਵੀ ਸਾਡਾ ਵੱਧ ਧਿਆਨ ਰੱਖਦਾ, ਚੀਜ਼ ਵਿਅਸਤ ਲਿਆ ਕੇ ਦਿੰਦਾ ਹਨਾ ਖਾਣ ਪੀਣ ਨੂੰ ਬੱਚਿਆਂ ਨੂੰ, ਪਹਿਲਾਂ ਵਾਂਗੂ ਹੀ ਵਾਧੂ ਲਿਆਉਂਦਾ ਪਹਿਲਾਂ ਤੋਂ ਵੀ। ਪਰ ਜਿਹੜੀ ਮਾਂ ਪਿਓ ਦੀ ਹਨਾ ਮੋਹ ਪਿਆਰ ਹੁੰਦਾ, ਉਹ ਮਾਂ ਪਿਓ ਨਾਲ ਹੁੰਦਾ, ਜਿਹੜਾ ਭੈਣ ਭਾਈ ਨਾਲ ਮੋਹ ਪਿਆਰ ਹੁੰਦਾ, ਭੈਣ ਭਾਈ ਨਾਲ ਹੁੰਦਾ। ਤੇ ਤਸਵੀਰਾਂ ਨਾਲ ਗੱਲਾਂ ਕਰਕੇ ਮੁੜ ਜਾਣੇ ਜਦੋਂ ਆਉਣੇ ਆ ਪਾਪਾ ਜੀ ਨਾਲ, ਤੇ ਬਹੁਤ ਮਨ ਉਦਾਸ ਹੁੰਦਾ ਹਨਾ ਵੀ ਇੰਨੀ ਛੋਟੀ ਉਮਰ 'ਚ। ਜੇ ਚਲ ਐਂ ਵੀ ਚਲ ਉਹ ਹੋ ਜਾਂਦੇ, ਮੁੱਕ ਜਾਏ ਤਾਂ ਇੱਕ ਦੁੱਖ ਸੀਗਾ। ਜਿਹੜੀ ਚਾਰ ਸਾਲ ਪਹਿਲਾਂ ਜਵਾਨ ਖੋਹ ਲਈ ਪਾਪੇ ਦੀ ਰੱਬ ਨੇ, ਉਹਦਾ ਬਹੁਤ ਔਖਾ ਹੋ ਗਿਆ, ਦੁੱਖ ਢਿੱਡ 'ਚ ਹੀ ਲੈ ਗਿਆ, ਕਿਸੇ ਨੂੰ ਦੁੱਖ ਬੋਲ ਕੇ ਨਹੀਂ ਦੱਸ ਸਕਿਆ। ਹੁਣ ਬਹੁਤ ਸਾਰੀਆਂ ਭੈਣਾਂ ਵੀਰ ਕਹਿਣਗੇ ਵੀ ਕੀ ਗੱਲ ਹੋ ਗਈ ਸੀ, ਜਿਹੜੇ ਨਵੇਂ ਜੁੜੇ ਨੇ ਭੈਣ ਭਰਾ। ਪਾਪਾ ਜੀ ਨੂੰ ਦਰੰਗ ਹੋ ਗਿਆ ਸੀ ਜੀ, ਦਰੰਗ ਦੇ ਕਾਰਨ ਹਨਾ ਤੇ ਜਵਾਨ ਤੇ ਪੈ ਗਿਆ ਸੀਗਾ, ਤੇ ਨਾ ਤਾਂ ਬੋਲਿਆ ਜਾਂਦਾ ਸੀ, ਨਾ ਤੁਰਿਆ ਜਾਂਦਾ ਸੀ, ਮੰਜੇ ਤੇ ਲੈਟਰਿਨ ਬਾਥਰੂਮ ਕਰਵਾਉਂਦੇ ਸੀ ਤੇ ਆਪ ਨੂੰ ਹੀ ਖਵਾਉਣਾ ਪੈਂਦਾ ਸੀਗਾ। ਖਾਣ ਦੀ ਨਾ ਭੁੱਖ ਦੀ ਨਾ ਤੇ ਇਹਦੀ ਕੋਈ ਵੀ ਪਤਾ ਨਹੀਂ ਸੀ ਲੱਗਦਾ।
ਤੇ ਵੀ ਕੌਣ ਆ ਗਿਆ, ਕੌਣ ਨਾ ਆ ਗਿਆ। ਬਸ ਐਂ ਤਾਂ ਜਾਣਦੇ ਸੀ, ਪਰ ਦੁੱਖ ਨਹੀਂ ਸੀ ਕਿਸੇ ਕੋਲ ਫਰੋਲ ਸਕਦੇ, ਕਿਸੇ ਕੋਲ ਕੋਈ ਗੱਲ ਨਹੀਂ ਤੀ ਕਰ ਸਕਦੇ, ਜਿਹੜੀਆਂ ਇੰਨੀਆਂ ਗੱਲਾਂ ਕਰਦੇ ਸੀ ਹਨਾ। ਤੇ ਹੁਣ ਮੇਰਾ ਹੱਥ ਨਹੀਂ ਜਾਂਦਾ ਹੈਗਾ, ਬਸ ਐਂ ਫੋਟੋ ਕਨੀ ਦੇਖ ਦੇਖ ਹੱਥ ਨੇ ਹਨਾ, ਵੀ ਜੇ ਹੁਣ ਹੁੰਦਾ ਇੰਨੀਆਂ ਗੱਲਾਂ ਕਰਦਾ, ਸਾਰੀਆਂ ਉਹਨਾਂ ਨਾਲ ਗੱਲਾਂ ਕਰਨੀਆਂ ਹੁੰਦੀਆਂ ਹਨਾ। ਤੇ ਚਾਹੇ ਤਰਸੇਮ ਘੰਟਾ ਹੱਥ ਨੇ ਸਾਡੇ ਕੋਲ ਬਹਿੰਦਾ ਹੀ ਆ, ਜਿਹੜੀ ਮਾਂ ਪਿਓ ਵਾਲੀ ਹਨਾ ਉਹ ਹੁੰਦੀ ਆ, ਉਹ ਪਿਓ ਨਾਲ ਹੀ ਗੱਲਬਾਤ ਹੁੰਦੀ ਹੈਗੀ। ਜੱਗ ਜਿਉਣ ਹਨਾ ਵੀਰ ਭਤੀਜੇ। ਤਸਵੀਰਾਂ ਨਾਲ ਆਪਾਂ ਗੱਲਾਂ ਕਰ ਲਈਆਂ ਹਨਾ। ਤੇ ਆਥਣ ਨੂੰ ਸਾ ਮੇਰੇ ਕੋਲ ਨੇੜੇ ਕਰਕੇ ਭੂਆ ਕੋਲੇ ਸਾਡੇ ਕੋਲ ਦੋ ਦੋ ਗੇੜ ਵੀ ਲਾ ਦਿੰਦਾ ਜੇ ਕੋਈ ਕੰਮ ਮਤਲਬ ਹੁੰਦਾ। ਤੇ ਘੌਲ ਜਮੀ ਨਹੀਂ ਸੀ ਕਰਦੇ ਹੈਗੇ, ਉਹਦੀ ਗੇੜਾ ਲਾਉਂਦੇ। ਤੇ ਇੱਕ ਤਾਂ ਬੰਦਾ ਹੁੰਦਾ ਘੌਲੀ ਜਾ, ਸਾਡੇ ਪਾਪੇ ਕੋਲੇ ਆਉਣ ਜਾਣ ਨੂੰ ਕੋਈ ਘੌਲ ਨਹੀਂ ਸੀ ਹੈਗੀ ਉਹਦੇ ਕੋਲੇ। ਲੋ ਜੀ, ਆਪਾਂ ਤਸਵੀਰ ਨਾਲ ਗੱਲ ਕਰ ਲਈ ਹੈ, ਚੱਲਾਂਗੇ, ਛਾਲੇ ਪਾਵਾਂਗੇ। ਤੇ ਬਸ ਯਾਦਾਂ ਹੀ ਪੱਲੇ ਰਹਿ ਜਾਂਦੀਆਂ ਨੇ ਹਨਾ। ਪਤਾ ਨਹੀਂ ਰੱਬ ਕਿੱਥੇ ਲੈ ਜਾ ਲਾ ਜਾ ਲਾ ਜਾ ਜਾ ਸਿੱਟੀ ਜਾਂਦਾ ਗਾ ਹਨਾ ਇੰਨੇ ਜਣਿਆਂ ਨੂੰ। ਜਵਾਕ ਉਧਰ ਰੋਜ਼ ਕਹਿ ਦਿੰਦੀਆਂ ਨਹਾਉਣ ਨੂੰ, ਨਹਾਉਣਿਆ ਨਹਾਉਣਿਆਂਗੇ, ਲਾਈਟ ਭੱਜ ਜਾਂਦੀ ਹੈਗੀ। ਹੁਣ ਜੋਤ ਨੇ ਮੈਸੇਜ ਕੀਤਾ ਹੋਊਗਾ ਵੀ ਬਾਰਾਂ ਵਜੇ ਲਾਈਟ ਆਊ, ਹੁਣ ਕਹਿੰਦੇ ਉਹ ਉਡੀਕ ਕੇ ਨਹਾਵਾਂਗੇ। ਉਹ ਉਹ ਖੇਤ 'ਚ ਨਹਾਉਣਗੇ, ਜਿਹੜੀ ਖੇਤ ਇੱਥੇ ਬਾਹਰਲੇ ਘਰੇ ਮੋਟਰ ਲੱਗੀ ਹੈ। ਚਾਦਰਾਂ ਚੂਦਰਾਂ ਸੁੱਕ ਗਈਆਂ, ਦੋ ਚਾਦਰਾਂ ਧੋਤੀਆਂ ਬੈੱਡ ਦੀਆਂ। ਜਵਾਕ ਕੁਛ ਨਾ ਕੁਛ ਡੋਲ ਦਿੰਦੇ ਨੇਗੇ। ਵੱਡਾ ਝੂਟਾ ਲਊ ਅੱਜ। ਲਓ ਜੀ, ਆਪਾਂ ਤਿਆਰੀ ਕਰ ਲਈ ਜਾਣ ਦੀ, ਜਾਣਾ ਹੀ ਜਾਣਾ। ਤਰਸੇਮ ਤਾਂ ਮਿਲਿਆ ਹੀ ਵਿਚਾਰਾ, ਹੁਣ ਤੜਕੇ ਦਾ ਆਇਆ, ਹੁਣ ਰੋਟੀ ਖਾਧੀ, ਰਾਤ ਦੀ ਖਾਧੀ ਹੋਈ, ਹੁਣ ਤਾਂ ਪਏਗਾ ਹੁਣ ਤਰਸੇਮ। ਹੈਲੋ,
ਹਾਂਜੀ, ਕੌਣ?
ਚੰਗਾ ਬਈ, ਜਾਂਦੇ ਅਸੀਂ ਤਾਂ। ਕੀਤਾ ਪਿਆ ਕਹਿੰਦਾ ਤੜਕੇ ਦਾ ਗਿਆ, ਹੁਣ ਆਇਆ, ਸੌਂ ਗਿਆ ਆ ਕੇ
ਗੁਰਮੀਤ ਸਿੰਘ ਦੇ
ਹੈਲੋ।
ਰੋਟੀ ਖਾ ਕੇ
ਅੰਬ ਕੇ ਸੰਗ
ਹੰਬ ਕੇ ਪਿਆ।
ਓਏ ਹੋਰ
ਬੁੜੀ ਨੇ।
ਕੌਣ ਹੈ?
ਬੁੜੀ ਨਹੀਂ ਸੀ ਕੋਈ, ਕਹਿੰਦਾ ਸਾਨੂੰ ਫੋਨ ਨਾ ਲਾਇਆ।
ਹੋਰ ਹੁਣ
ਪ੍ਰਭਜੋਤ ਕੌਰ ਕਿੱਥੇ ਬੈਠੂਗੀ?
ਇਹ ਤਾਂ ਉਹਦੀ ਲੈ ਇਹਨਾਂ ਦੀ ਸਕੂਟਰੀ ਤੇ ਬੈਠੂਗੀ, ਸੁਣ ਲੈ ਗੱਲ।
ਲੈ ਪ੍ਰਭਜੋਤ ਨਾਲ ਜਾਂਦੀ ਆ।
ਲੈ
ਮੰਮੀ ਉੱਥੇ ਕਲੇਸ਼ ਕਰ ਲੈ, ਕਿਤੇ ਮੁੜ ਕੇ ਨਾ ਆਵੇ। ਆਪਦਾ ਹੁਣ ਹੀ ਰੱਖ ਲੈ ਚਾਹੇ।
ਓਏ ਆ ਜਾ ਤੂੰ।
ਕਰਦੀ ਨਹੀਂ।
ਤੂੰ ਕੀ ਕਰੇਗਾ?
ਝੂਟਾ ਲੈ ਕੇ ਮੁੜੀ ਸੀ।
ਥੱਲੇ ਉਤਰਿਆ ਉੱਥੇ ਭੂਆ।
ਕੁੜੀ ਨੇ ਪੋਲਾ ਮੂੰਹ ਕਰ ਲਿਆ ਵੀ ਝੂਠ।
ਚੱਲ ਚੰਗਾ ਫਿਰ ਮੁੜਿਆ ਹੀ ਚੰਗਾ ਜੋਤ ਨਾਲ।
ਫਿਰ ਜੋਤ ਨਾ ਮੁੜਾਈ, ਫਿਰ ਜੋਤ ਨਾ ਮੁੜਾਈ ਚੰਗਾ।
ਭੂਆ ਜੀ ਨੂੰ ਛੱਡਿਆ ਆਇਓ।
ਸੱਦਿਆ ਭੂਆ ਜੀ ਨੂੰ। ਲੈ।
ਚੱਲ ਕੋਈ ਨਾ, ਮੈਂ ਤਾਂ ਰੱਖ ਵੀ ਲਊ, ਗੱਲ ਕਰ ਰਹਿਣਾ ਨਹੀਂ ਹੈਗਾ, ਰਾਤ ਨੂੰ ਰੋਣ ਲੱਗ ਜੂਗਾ।
ਨਹੀਂ ਭੈਣੇ, ਰਹਿਣਾ ਨਹੀਂ, ਰਹਿਣਾ ਨਹੀਂ।
ਬੜਿਆ ਕੇ ਜੋਤ ਲਿਆਊਗਾ ਕੋਈ ਨਾ।
ਕਹਿਣੀ ਤਾਂ ਕੀ ਆ, ਜੋਤ ਵੜਿਆ ਕੇ ਲੈ ਆਈ ਚੰਗਾ।
ਹਾਂ,
ਜੀ ਚੀਜੀ ਦਵਾਵਾਂਗੇ ਇਹਨੂੰ ਉਰੇ ਆ ਕੇ ਬੜਿਆ ਕੇ।
ਹਾਂ, ਚੀਜ਼ੀ ਦਵਾ ਦਾਂਗੇ ਫਿਰ ਇਹਨੂੰ।
ਦਸ ਮਿੰਟ ਖੇਡ
ਬੀਬੀ ਨੂੰ ਸਤਿ ਸ੍ਰੀ ਅਕਾਲ ਬੁਲਾਈ ਚੰਗਾ। ਬੀਬੀ ਉੱਥੇ ਇੱਕ ਫੁੱਫੜ ਜੀ ਹੈ।
ਫੁੱਫੜ ਜੀ ਵੀ ਆ, ਕੋਈ ਨਾ।
ਕੀ ਆ ਲੈ।
ਹਾਂ,
ਕੀ ਕਹਿੰਦੀ ਆ?
ਚੰਗਾ ਜੇ ਲੈ ਚੜ ਜਾ ਬੈਠ।
ਅੱਛਾ, ਕੀ?
ਕਹਿੰਦੀ ਮੂਹਰੇ ਚੜੂੰਗੀ ਐ, ਕਹਿੰਦੀ ਆ, ਸਵਾਰਸ ਪਾਉਂਦੀ ਆ, ਸਵਾਰਸ ਪਾਉਂਦੀ ਆ।
ਮੈਨੂੰ ਜੋਤ ਬਿਠਾਊ, ਇਹ ਦੋਨੇ ਤਿੰਨੇ ਜਾਣਗੇ।
ਲੈ ਹੋ ਗਈ ਤਿਆਰ ਪਰ ਉਹ ਜੋਤ ਨਾਲ ਵਸਾ ਨਹੀਂ ਕਰਿਆ ਪਰਸੋਂ ਦਾ ਕੁੜੀਆਂ ਦਾ।
ਹੌਲੀ ਚਲਾਇਓ ਪੁੱਤ।
ਹੂੰ।
ਹਾਂ, ਜਮੀ ਮਸਾਲ ਹੀ ਕਰਿਆ, ਜਮੀ ਗੋਦੀ ਚੋਂ ਨਹੀਂ ਉਤਰੀ।
ਚੱਪਲਾਂ ਤੇ ਪਾ ਲਾ।
ਹਾਂ, ਪੈਰਿਸ ਪਾ।
ਫਿਰ ਕੋਈ ਨਾ।
ਪੈਰਾਂ ਪੂਰੇ ਤਾਂ ਘੱਟ ਹੀ ਪਾਉਂਦਾ, ਆਜ਼ਾਦ ਆ ਇਹਦਾ ਵਿਚਾਰਾ।
ਚੱਪਲਾਂ ਵੀ ਨਹੀਂ ਪਾਉਂਦੀ ਹੈ। ਚੰਗਾ ਮਨ।
ਚੰਗਾ ਭੈਣ, ਦੋ ਰਾਤਾਂ ਮਸਾਂ ਦਾ ਕੇ ਮਿਲੇਗੀ ਆਵਾਂਗੇ ਭੈਣੇ।
ਆ ਜਾਓ, ਆ ਜਾਓ, ਮਿਲ ਆਇਓ ਚੰਗਾ। ਹੋਰ ਐਨੀ ਤਾਂ ਆਸ ਹੈ ਨਹੀਂ ਸੀ, ਦੋ ਰਾਤਾਂ ਲਾ
ਚੰਗਾ ਭਾਈ, ਆਉਂਗੀ।
ਮੈਂ ਇਸ ਨੇ ਵਧੀਆ ਕਰਾਤਾ ਕੰਮ।
ਗਏ। ਹਾਂ, ਮੈਂ ਮਿਸਤਰੀ ਵਧੀਆ ਹੋ ਗਿਆ ਨਾ।
ਹੋਰ ਛੱਡ ਕੇ ਆ ਜੀ ਚੰਗਾ ਜੋਤ ਨਾ।
ਪਿੱਛੇ ਬੈਠ ਜਾ ਤੂੰ।
ਪਿੱਛੇ ਬਹਿ ਜਾ ਦੀਦੀ ਨੂੰ ਦਿੱਤਾ ਨਹੀਂ।
ਚੱਲ ਚੰਗਾ, ਮੈਂ ਖਿੱਚ ਕੇ ਜਾਊ, ਮੈਨੂੰ ਐ
ਇਹ ਕਹਿੰਦੀ ਮੈਂ ਸਕੂਟਰ ਚਲਾਉਂ ਤਾਂ ਉਹਨਾਂ ਦੇ ਪਿੱਛੇ ਬਹਿ ਜਾ।
ਓਏ ਹੱਥ ਘੁੱਟ ਕੇ ਪਾ ਕੇ ਰੱਖੀ, ਚੱਲ ਹੌਲੀ ਵਗ ਜੂ ਕੋਈ ਨਾ। ਚੱਲ ਤੋਰ ਲੈ ਤੂੰ ਤਾਂ ਪਹਿਲਾਂ, ਫਿਰ ਤੇਰੇ ਮਗਰ ਕੌਣ ਬੈਠੂ?
ਆ ਤਾਂ ਚੁੱਕ ਲੋ ਯਾਰ, ਮੈਂ ਕਿਵੇਂ ਚਲਾਉਂਗੀ?
ਲਿਆ
ਪ੍ਰਭਜੋਤ, ਤੂੰ ਮਗਰ ਬਹਿ ਜਾ ਇਹਨੂੰ ਮੂਰੇ।
ਤੂੰ ਚੱਕੇ ਤਾਂ ਜਮੀ।
ਭੈਣੇ, ਇਹਦੇ ਵਿੱਚ ਨਹੀਂ ਟਿਕਦਾ ਹੈਗਾ।
ਇਹ ਤੂੰ ਮਗਰ ਹੀ ਬੈਠ ਭੈਣ ਬਣ ਕੇ ਯਾਰ, ਮਗਰ ਬੈਠ ਜਾ।
ਚੱਲ ਮੈਂ ਫੜ ਲੂ।
ਇੱਥੇ ਆ ਜਾ, ਉਹ ਗੁਰਮਨ ਦੀਦੀ ਬੈਠੂਗੀ ਪਿੱਛੇ।
ਉਹ ਇਹਨੂੰ ਮੂਰੇ ਰੱਖ ਲਈ ਸਮਾਨ, ਮੈਂ ਪਿੱਛੇ ਵਿਚਾਲੇ ਬੈਠੂੰਗੀ ਤੇ ਗੁਰਮਨ ਦੀਦੀ ਵੀ ਬੈਠ, ਗੁਰਮਨ ਦੀ ਗੋਦੀ ਚ।
ਗੁਰਮਨ ਦੀਦੀ ਚੱਲ ਆ ਗੁਰਮਨ ਦੀਦੀ ਕੋਲ।
ਆ ਵਿਚਾਲੇ ਬਹਿ ਜੀ ਗੁਰਮਨ ਦੀ ਗੋਦੀ ਚ ਅੱਜ। ਆ ਇੱਥੇ ਮਗਰ ਕੋਈ ਗੋਦੀ
ਹਾਂ, ਮਗਰ ਤੇਰੀ ਦੀਦੀ
ਆ ਸਮਾਨ
ਬੈਠ।
ਬੈਠੂਗੀ।
ਭੂਆ ਮੂਰੇ ਰੱਖ ਦੇ ਚਾਹੇ।
ਹੱਥ ਹੈ, ਹੱਥ ਪਾ ਲਾ ਦੀਦੀ ਨੂੰ, ਚੱਲ।
ਭੈਣੇ ਆ।
ਚੱਲ ਮੈਂ ਸਮਾਨ ਤੇ ਚੱਕ ਲੂ।
ਆਹ ਲਿਫਾਫਾ ਦਾ ਟੋਕਰੀ ਚ ਦੇਖ ਲੈ ਜੇ ਟਿਕਦਾ ਨਹੀਂ।
ਨਹੀਂ ਟਿਕਦਾ, ਮੈਂ ਦੇਖ ਲਿਆ।
ਚੱਲ ਚਲੋ ਵਗ ਜੋ।
ਫੜ ਲੈ ਜੋਰ।
ਆ ਗਈ ਕਿ ਛੁੱਟੀਆਂ ਕੱਟਣਾ?
ਬੇਬੀ ਸਤਿ ਸ੍ਰੀ ਅਕਾਲ।
ਚੱਪਲਾਂ ਨਹੀਂ ਪਾ ਕੇ ਹੀ ਕਹੇ ਤਾਂ ਕਹਿੰਦੀ ਮੈਂ ਭੂਆ ਨਾਲ ਜਾਊਂਗੀ। ਸਤਿ ਸ੍ਰੀ ਅਕਾਲ ਬੁਲਾ ਦੇ ਬੀਬੀ ਆ ਪੁੱਤੇ ਨੂੰ।
ਆ ਜਾ ਪੁੱਤ, ਮਰ ਜਾ। ਆ ਗਿਆ ਤੂੰ, ਆ ਗਿਆ ਵੀਰਾ ਤੇ ਤੂੰ ਵੀ ਬੋਲਣ ਲੱਗਿਆ ਜੇ ਤੂੰ ਬੋਲਦਾ ਬੋਲਦੀ ਆ ਤਾਂ ਬਥੇਰਾ ਬੋਲਦੀ ਹੈ।
ਨਾ ਬਥੇਰਾ ਬੋਲਦੀ ਆ। ਹਾਂ ਬਾਤੂ
ਬਹਿ ਜਾ, ਬਹਿ ਜਾ ਜੱਟ।
ਬਹਿ ਜਾ ਪੁੱਤ। ਪਾਣੀ ਪੀਣਾ ਮੈਂ ਤਾਂ ਬਹਿ ਜਾ।
ਨਾ।
ਹੋਰ ਹੁਣ ਪਾਣੀ ਪੀਊਗੀ?
ਨਾ ਮੈਂ ਕੀ ਨਾ ਤੇ ਉਹ ਹੈ ਨਹੀਂ ਕਰੇ ਕਰ ਵੀ ਠੰਡਾ ਠੰਡਾ ਲਿਆਉਂਦਾ।
ਫੋਨ ਕਰਦੇ ਆਜੋ।
ਕਿੱਥੇ?
ਆ ਹੁਣੇ ਗਿਆ ਪਤਾ ਨਹੀਂ ਮੋਟਰਸਾਈਕਲ ਦਾ ਲੈ ਕੇ ਖੇਤ ਨਾ ਵਗ ਗਿਆ ਉਹ।
ਪ੍ਰਭਲੀਨ, ਆਹ ਪ੍ਰਭਜੋਤ, ਲੈਣਾ ਪੁੱਤ ਪਾਣੀ ਪੀਣਾ?
ਰਾਜੋਤ।
ਲਾ ਲਾ, ਉਹਨੂੰ ਲਿਆਉ ਠੰਡਾ ਥੋੜਾ।
ਰਹਿਣਾ ਗਾ ਭੂਆ ਕੋਲੇ? ਰਹਿਣਾ ਗਾ?
ਉਹ ਇਹ ਤਾਂ ਜਮੀ ਵਸਾ ਨਹੀਂ ਕਰਦੀ ਗੁਰਮਨ ਦਾ ਤੇ ਸੁਖਮਨ ਦਾ। ਆ ਜ਼ੋਰ ਲਾ ਲਿਆ ਮੈਨੇ, ਚੱਪਲ ਪਾ ਲਗਾ ਨਾ ਜੇ ਵੀ ਚੱਪਲਾਂ ਪਾਉਣ ਲੱਗ ਗਈ ਛੱਡ ਨਾ ਜਾਣ, ਭੱਜ ਕੇ ਚੜ ਗਈ। ਮੈਂ ਤਾਂ ਭੂਆ ਕੋਲ ਜਾਉ ਨਾਲ ਕਹਿੰਦੀ।
ਹੋਰ ਠੀਕ ਤੇ ਬੀਬੀ ਦਾ
ਰਹੇਂਗੀ?
ਹੂੰ।
ਆਮਨ ਠੀਕ ਹੈ?
ਰਹੇਂਗੀ? ਰਹੇਂਗੀ?
ਹਾਂ।
ਕੀ ਰਹਿਣਾ? ਉਹ ਘਰੇ ਚੱਲਦੇ ਆਪਾਂ, ਕੀ ਕਰਾਂਗੇ ਘਰੇ ਚੱਲ।
ਤੁਸੀਂ ਲੈਣਾ ਗੁਰਮਨ ਪਾਣੀ?
ਨਾ ਬਈ।
ਨਾ।
ਆ ਘਰੇ ਚੱਲਦੇ ਆਪਾਂ।
ਮੈਂ ਤਾਂ ਖਾਸੀ ਆ। ਜੀ ਲੱਗ ਗਿਆ ਉਰੇ ਹੈ? ਲੱਗ ਗਿਆ ਕਹਿੰਦੀ।
ਚੂਹੇ ਨੇ ਇਹਨਾਂ ਦੇ,
ਗੁਰਮਨ ਕਰੀ ਫੋਨ ਤੇ ਡੈਡੀ ਨੂੰ।
ਕਿਉਂ ਡਰਾਈ ਜਾਂਦਾ ਜਵਾਕੜੀ ਨੂੰ?
ਚੂਹੇ ਨੇ ਇਹਨਾਂ ਦੇ ਘਰੇ।
ਫੋਨ ਕਰ ਸੁਖਮਨ, ਫੋਨ ਕਰ ਦੇ ਡੈਡੀ।
ਹੋਰ ਕਮਰੇ 'ਚ।
ਨਹੀਂ ਕਿ ਤੋਰੋ ਜੇ ਕਿਰਦੇ ਹੁੰਦੇ ਨੇ ਚਾਰ ਪਾਉਣੇ ਹੁੰਦੇ ਹਨਾ।
ਪਤਾ ਨਹੀਂ।
ਲੋ ਜੀ, ਆਪਾਂ ਆ ਗਏ ਆ ਹੁਣ, ਆ ਕੇ ਆਪਣੀ ਡਿਊਟੀ ਸਾਂਭਦੇ ਆ ਕੰਮ ਦੀ। ਸਰਦਾਰ ਜੀ ਨੇ ਦੋ ਦਿਨ ਵਧੀਆ ਡੰਗ ਲਾਤਾ ਹਨਾ, ਧਾਰ ਧੂਰ ਚੋ ਵਧੀਆ ਮਿਲ ਪਈ। ਨਹੀਂ ਰਾਹਾਂ ਚ ਆਉਣਾ ਜਾਣਾ ਵੀ ਔਖਾ ਸੀਗਾ, ਨਹੀਂ ਫਿਰ ਅਸੀਂ ਕੱਲ੍ਹ ਆਥਣੇ ਆ ਜਾਂਦੇ ਹਨਾ, ਇੱਕ ਰਾਤ ਲਾ ਆਉਂਦੇ। ਮੱਝ ਮਿਲ ਪਈ ਤਾਂ ਅਸੀਂ ਦੋ ਰਾਤਾਂ ਲਾਇਆ ਏ। ਤੇ ਹੁਣ ਮੱਝਾਂ ਨਮਾਉਣ ਆਂਗੇ, ਮੱਝਾਂ ਨਮਾ ਕੇ ਧਾਰ ਧੂਰ ਕੱਢਾਂਗੇ। ਦੇਖੋ
ਹੋਰ ਤੋੜ ਲਿਆ ਕੁੜੀਏ।
ਪਰ ਮੈਨੂੰ ਡਰ ਲੱਗਦਾ ਉੱਥੇ ਕੋਲ ਕੇ ਲੱਗਦਾ ਤੋੜ ਤਾਂ ਲਿਆਉਂਗੀ।
ਕੇਲੇ ਵਾਲੇ ਨੇ ਬਾੜੀ 'ਚ।
ਭੁੱਖ ਲੱਗੀ ਆ।
ਹੁਣ ਤਾਂ ਛੋਟੇ ਛੋਟੇ ਕੱਦੂ ਬਹੁਤ ਲੱਗਦੇ।
ਮੰਮੀ, ਭੁੱਖ ਲੱਗੀ ਆ।
ਹੁਣ ਠੰਡਾ ਤੇ ਪੀ ਕੇ ਹਟੀਆਂ, ਇੰਨਾ ਕੁਛ ਖਾਧਾ ਹੋਇਆ, ਹੁਣ ਭੁੱਖ ਹੀ ਲੱਗੇ।
ਭੁਜੀਆ ਪਿਆ ਗਾ ਮੇਰਾ।
ਕਿੱਥੇ? ਤੇ ਆਪਾਂ ਕਰਦੇ ਹਾਂ ਜੀ ਹੁਣ ਵੀਡੀਓ ਦਾ ਐਂਡ, ਜਾਂਦੇ ਹਾਂ ਮੱਝਾਂ ਵੱਲ, ਹੌਲੀ ਹੌਲੀ ਡਿਊਟੀ ਸਾਂਭਦੇ ਹਾਂ ਆਪਦੀ, ਜਿਵੇਂ ਜਿਵੇਂ ਕੰਮ ਸੀ ਉਵੇਂ ਉਵੇਂ ਸਾਂਭਦੇ ਆਂਗੇ। ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜਾਇਆ ਏ ਹਨਾ। ਤੇ ਚੱਲ ਹੁਣ ਛੇ ਮਹੀਨਿਆਂ ਤੇ ਗੱਲ ਜਾ ਪਈ, ਦੋ ਮਹੀਨੇ ਤਾਂ ਹੁਣ ਮਿਲਣ ਵੀ ਨਹੀਂ ਜਾਇਆ ਜਾਣਾ, ਕਿਉਂਕਿ ਜੀਰੀ ਲਾਵਾਂਗੇ, ਚਾਰ ਪਾਵਾਂਗੇ, ਫਿਰ ਚਾਰ ਵਾਲੀ ਜੀਰੀ ਲਾਵਾਂਗੇ ਹਨਾ, ਬਹੁਤ ਕੰਮ ਹੋ ਜਾਂਦੇ ਨੇ, ਮੱਝਾਂ ਸੂਣਗੀਆਂ ਹਨਾ, ਹੁਣ ਤਾਂ ਕਿਤੇ ਨਹੀਂ ਜਾਇਆ ਜਾਣਾ। ਚਲੋ ਉਹਦੇ ਗੁਰਮੀਤ ਕੋਲੇ, ਅਮਰਤ ਕੋਲੇ ਜਾਏ ਸੀਗੇ ਤੇ ਪਿੰਡ ਜਾਇਆ ਆਏ, ਐਂ ਕਿਤੇ ਆਮਣੀ ਕੋਲ ਜਾ ਆਵਾਂਗੇ ਹਨਾ ਇੱਕ ਦਿਨ। ਤੇ ਆਮਣੀ ਕੋਲ ਤਾਂ ਜਾ ਹੀ ਆਉਣੇ ਅਸੀਂ, ਤੇ ਘੰਟਾ ਦੋ ਘੰਟੇ ਤਾਂ ਹਨਾ ਹਾਂ ਜਾ ਹੀ ਆਉਣੇ ਹਰ ਕਿਤੇ, ਪਰ ਰਾਤ ਨਹੀਂ ਲੱਗਦੀ। ਤਿੰਨ ਸਾਲਾਂ ਬਾਅਦ ਰਾਤ ਕੱਟੀ ਸੀ। ਤੇ ਚਲੋ ਹਨਾ ਅੱਜ ਬੱਚਿਆਂ ਨੂੰ ਹੋ ਗਿਆ ਨਾ। ਮਿਲਾਂਗੇ ਆਪਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।